ਬੰਬੇ ਦੇ ਵਿੱਚ ਉਲਹਾਸਨਗਰ ਦੇ ਵਿੱਚ ਇੱਕ ਗੜ੍ਹ ਇਕੱਠਾ ਹੁੰਦਾ, ਜਿੱਥੇ ਸਿੰਧੀ ਬਰਾਦਰੀ ਗੁਰੂ ਨਾਨਕ ਪਾਤਸ਼ਾਹ ਨੂੰ ਨਤਮਸਤਕ ਹੁੰਦੀ ਹੈ। ਜੀਵਨ ਬਾਰੇ ਨਹੀਂ ਪਤਾ, ਉਹਨੂੰ ਗੁਰੂ ਨਾਨਕ ਦਾ ਰੂਪ ਦੇ ਕੇ ਸੰਗਤ ਦੇ ਵਿੱਚ ਪੇਸ਼ ਕਰ ਦਿੱਤਾ ਗਿਆ। ਅਸਲ ਵਿੱਚ ਗੁਰੂ ਨਾਨਕ ਪਾਤਸ਼ਾਹ ਦੀ ਵਿਚਾਰਧਾਰਾ ਨੂੰ ਸਮਝਣ ਦੀ ਲੋੜ ਹੈ। ਸਿੰਧੀ ਬਰਾਦਰੀ ਗੁਰੂ ਨਾਨਕ ਪਾਤਸ਼ਾਹ ਨੂੰ ਪਿਆਰ ਕਰਦੀ ਹੈ, ਮਗਰ ਵਿਚਾਰਧਾਰਾ ਤੋਂ ਕੋਸਾਂ ਦੂਰ ਹੈ ਸਿੰਧੀ ਬਰਾਦਰੀ ਦੇ ਲੋਕ। ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਜਿਹੜੀ ਉਲਹਾਸਨਗਰ ਦੀ ਦੱਸੀ ਜਾ ਰਹੀ ਹੈ। ਬੜੇ ਅਫਸੋਸ ਦੀ ਗੱਲ ਹੈ ਕਿ ਬੰਬੇ ਦੇ ਵਿੱਚ ਇੰਨੀ ਜਾਗਦੀ ਜ਼ਮੀਰ ਦੇ ਵੀ ਸਿੰਘ ਰਹਿੰਦੇ ਨੇ, ਮਗਰ ਹਾਲੇ ਤੱਕ ਇਸ ਕਮੇਟੀ ਦੇ ਉੱਤੇ, ਇਸ ਪ੍ਰਬੰਧਕਾਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਗਈ? ਛੋਟੀ ਜਿਹੀ ਕਲਿੱਪਿੰਗ ਵੇਖੋ, ਫਿਰ ਉਹਦੇ ਨਾਲ ਤੁਹਾਡੇ ਨਾਲ ਵਿਚਾਰ ਸਾਂਝੇ ਕਰਦਾ। ਦੇਖੋ ਗੁਰੂ ਨਾਨਕ ਪਾਤਸ਼ਾਹ ਦਾ ਕਿਸ ਤਰੀਕੇ ਨਾਲ ਮਜ਼ਾਕ ਉਡਾਇਆ ਗਿਆ।
ਅਸਾਂ ਜਾ ਕਾਰਜ ਕਰਨ ਗੁਰੂ ਪਾਣ ਆਇਓ ਆ। ਅਸਾਂ ਜਾ ਕਾਰਜ ਕਰਨ ਸਾਈਂ ਪਾਣ ਆਇਓ ਆ। ਓ ਗੁਰੂ ਪਾਣ ਆਇਓ ਆ, ਨਿਵਾਣਨ ਮਾਣ ਆਇਓ ਆ। ਗੁਰੂ ਪਾਣ ਆਇਓ ਆ, ਨਿਵਾਣਨ ਮਾਣ ਆਇਓ ਆ। ਓ ਗੁਰੂ ਪਾਣ ਆਇਓ ਆ, ਨਿਵਾਣਨ ਮਾਣ ਆਇਓ ਆ। ਗੁਰੂ ਪਾਣ ਆਇਓ ਆ, ਨਿਵਾਣਨ ਮਾਣ ਆਇਓ ਆ। ਅਸਾਂ ਜਾ ਅਸਾਂ ਜਾ ਕਾਰਜ ਕਰਨ ਸਾਈਂ ਪਾਣ ਆਇਓ ਆ। ਅਸਾਂ ਜਾ ਕਾਰਜ ਕਰਨ ਗੁਰੂ ਪਾਣ ਆਇਓ ਆ। ਅਸਾਂ ਜਾ ਕਾਰਜ ਕਰਨ ਸਾਈਂ ਪਾਣ ਆਇਓ ਆ। ਓ ਗੁਰੂ ਪਾਣ।
ਭਗਤ ਨੇ ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਮਰਪਿਤ ਹੈ। ਇੱਕ ਵੀਰ ਨੇ ਉਹਦੇ ਕੋਲ ਵੀਡੀਓ ਕਿਤੇ ਆਈ ਤੇ ਉਹਨੇ ਮੈਨੂੰ ਇਹ ਵੀਡੀਓ ਮੈਨੂੰ ਸੈਂਡ ਕੀਤੀ ਤੇ ਮੇਰੇ ਕੋਲ ਰਿਹਾ ਨਹੀਂ ਗਿਆ। ਅੱਜ ਮੈਂ ਸਵੇਰੇ ਹੀ ਸੰਗਤ ਨੂੰ ਜਾਗਰੂਕ ਕਰਨ ਵਾਸਤੇ ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਪੇਸ਼ ਕਰਨ ਜਾ ਰਿਹਾ। ਤੇ ਸਰਵੋੱਚ ਜਥੇਬੰਦੀਆਂ ਤੇ ਕਮੇਟੀਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਕਿ ਸਖਤ ਤੋਂ ਸਖਤ ਇਸ ਲੋਕਾਂ ਦੇ ਉੱਤੇ, ਇਸ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਲੋਕਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਮੈਂ ਸੰਗਤ ਨੂੰ ਵੀ ਅਪੀਲ ਕਰਾਂਗਾ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਕਮੇਟੀਆਂ ਤੱਕ, ਜਥੇਬੰਦੀਆਂ ਤੱਕ ਭੇਜੀਆਂ ਜਾਣ, ਜਿਨ੍ਹਾਂ ਜਿਹੜੀਆਂ ਕਿ ਉਲਹਾਸਨਗਰ ਦੇ ਲਾਗੇ ਚਾਗੇ ਨੇ, ਉਹ ਵੀ ਲੋਕ ਉੱਥੇ ਇਕੱਠੇ ਹੋਣ ਤੇ ਇਹ ਸਿੰਧੀ ਬਰਾਦਰੀ ਦਾ ਜਿੱਥੇ ਵੀ ਇਹ ਗੁਰੂ ਘਰ ਬਣਿਆ ਉਲਹਾਸਨਗਰ ਦੇ ਵਿੱਚ, ਇਹਦੇ ਵਿੱਚ ਜਾ ਕੇ ਕਾਰਵਾਈ ਕੀਤੀ ਜਾਏ। ਜਦੋਂ ਫਿਰ ਸਿੰਧੀਆਂ ਦੇ ਖਿਲਾਫ ਵੀਡੀਓ ਪੈਂਦੀਆਂ, ਕਈ ਵਾਰ ਮੈਂ ਖੁਦ ਵੀ ਕਹਿੰਦਾ ਵਾਂ ਕਿ ਸਿੱਖਾਂ ਤੋਂ ਜ਼ਿਆਦਾ ਧਰ ਗੁਰੂ ਨਾਨਕ ਦੇ ਪ੍ਰਤੀ ਪਿਆਰ ਦਿਖਾਉਣ ਵਾਲੀ ਜਿਹੜੀ ਕੌਮ ਹੈ, ਉਹ ਸਿੰਧੀ ਬਰਾਦਰੀ ਕੌਮ ਹੈ। ਮਗਰ ਜਿੱਥੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਪਿਆਰ ਦਿਖਾਉਣ ਦੀ ਗੱਲ ਹੁੰਦੀ ਏ, ਗੁਰੂ ਨਾਨਕ ਪਾਤਸ਼ਾਹ ਦੇ ਨਾਲ ਉਤਲਾ ਪਿਆਰ ਨਹੀਂ ਚਾਹੀਦਾ, ਗੁਰੂ ਨਾਨਕ ਪਾਤਸ਼ਾਹ ਨਾਲ ਦਿਲੋਂ ਪਿਆਰ ਚਾਹੀਦਾ। ਉਹਨਾਂ ਦੀ ਵਿਚਾਰਧਾਰਾ ਨਾਲ ਜਿਹੜਾ ਜੁੜੇਗਾ, ਉਹ ਗੁਰੂ ਨਾਨਕ ਪਾਤਸ਼ਾਹ ਦਾ ਪਿਆਰ ਦੇ ਕਾਬਲ ਹੈ।
ਮੈਂ ਸੰਗਤ ਨੂੰ ਅਪੀਲ ਕਰਾਂਗਾ, ਇਹਦੇ ਵਿੱਚ ਮੈਂ ਕਿਸੇ ਧਰਮ ਦੇ ਮੈਂ ਸੰਗਤ ਨੂੰ ਅਪੀਲ ਕਰਾਂਗਾ, ਇਹਦੇ ਵਿੱਚ ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਕਰਦਾ, ਲੇਕਿਨ ਮੈਂ ਇੰਨਾ ਜ਼ਰੂਰ ਕਹਿਣਾ ਚਾਹਾਂਗਾ, ਜਿਨਨੇ ਧਰਮ ਦੀ ਨਿਰਾਦਰੀ ਕੀਤੀ, ਜਿਨੇ ਮਰਿਆਦਾ ਦੀ ਨਿਰਾਦਰੀ ਕੀਤੀ, ਜਿਨੇ ਸਿੱਖ ਧਰਮ ਦੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਪਾਤਸ਼ਾਹ ਦਾ ਮਜ਼ਾਕ ਉਡਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹ ਇੱਕ ਸ਼ੁਰੂਆਤ ਹੈ ਸਿੰਧੀ ਲੋਕਾਂ ਦੀ, ਜਿਹੜੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਵਧੇਗੀ, ਘਟੇਗੀ ਨਹੀਂ। ਜੇ ਹੁਣੇ ਨਕੇਲ ਨਾ ਕੱਸੀ ਗਈ, ਤੇ ਇਹਦਾ ਅੰਜਾਮ ਸੰਗਤ ਨੂੰ ਵੇਖਣ ਨੂੰ ਬੁਰਾ ਮਿਲ ਸਕਦਾ ਹੈ। ਸੰਗਤ ਨੂੰ ਅਪੀਲ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਕੇ ਸਹਿਯੋਗ ਕਰੋ ਤੇ ਲੋਕਾਂ ਤੱਕ ਪਹੁੰਚਾਓ ਕਿ ਗੁਰੂ ਨਾਨਕ ਪਾਤਸ਼ਾਹ ਦੀ ਵੀ ਝਾਂਕੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।